ਪੰਥ ਦੇ ਵਾਲੀ شاہ ਸ਼ਹਿਨशाह ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਸਾਹਿਬਜ਼ਾਦਾ ਬਾਬਾ ਯੋਰਾਵਰ ਸਿੰਘ ਸਾਹਿਬਜ਼ਾਦਾ ਬਾਬਾ ਫਤੇ ਸਿੰਘ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੀ ਮਿਹਰ ਸਦਕਾ ਧਰਮ ਦੇ ਉੱਤੇ ਕਾਇਮ ਰਹਿੰਦਿਆਂ ਆ ਦੁੱਤੀ ਸ਼ਹਾਦਤ ਪ੍ਰਾਪਤ ਕੀਤੀ ਜਦੋਂ ਸਾਹਿਬਜ਼ਾਦੀਆਂ ਨੂੰ ਲਾਲਚ ਦਿੱਤੇ ਗਏ ਡਰਾਵੇ ਦਿੱਤੇ ਗਏ ਤਾਂ ਸਾਹਿਬਜ਼ਾਦੀਆਂ ਨੇ ਆਖਿਆ ਸੀ ਵਜ਼ੀਰ ਖਾਨ ਹਮਰੇ ਵੰਸ ਰੀਤ ਇਮ ਆਈ ਸੀ ਸਜਾਈ ਪਰ ਸਿਰਰ ਨਾ ਜਾਈ ਸਾਡੀ ਵੰਸ਼ ਦੀ ਏ ਰੀਤ ਏ ਕਿ ਸਿਰ ਜਾ ਸਕਦਾ ਸਾਡੇ ਸਿਰੜ ਨੂੰ ਕੋਈ ਢੁਲਾ ਨਹੀਂ ਸਕਦਾ ਇਸੇ ਤਰ੍ਹਾਂ ਵੱਡੇ ਸਾਹਿਬਜ਼ਾਦਾ ਨੇ ਉਹਦੇ ਤੋਂ ਪਹਿਲਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਲੱਖਾਂ ਦੀ ਫੌਜ ਦੇ ਨਾਲ ਲੜਦਿਆਂ ਚਮਕੌਰ ਦੀ ਕੱਚੀ ਗੜੀ ਦੇ ਬਾਹਰ ਉਹ ਸ਼ਹਾਦਤ ਦੇ ਉੱਚੇ ਮਕਾਮ ਨੂੰ ਛੂ ਗਿਆ ਅਤੇ ਸਾਡੇ ਸਾਰਿਆਂ ਲਈ ਪੂਰਨੇ ਪਾਗ ਹੈ ਗੁਰੂ ਦਾ ਥਾਪੜਾ ਹੋਵੇ ਅਸੀਂ ਵੱਡੀ ਤੋਂ ਵੱਡੀ ਤਾਕਤ ਦੇ ਨਾਲ ਲੜ ਸਕਦੇ ਹਾਂ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਮਾਤਾ ਗੁਜਰੀ ਜੀ ਜਿਹੜੇ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ ਇਸ ਲਾਸਾਨੀ ਇਤਿਹਾਸ ਨੂੰ ਬਹੁਤ ਕੌਮ ਨੇ ਹਮੇਸ਼ਾ ਯਾਦ ਕੀਤਾ ਹੈ ਕਈਆਂ ਨੇ ਯੋਗਦਾਨ ਪਾਇਆ ਗਿਆਨੀ ਪਿੰਦਰਪਾਲ ਸਿੰਘ ਜੀ ਹੋਣਾ ਦਾ ਯੋਗਦਾਨ ਵੀ ਅਹਿਮ ਹੈ ਪਰ ਇਹਦੇ ਨਾਲ ਹੀ ਸਫਰ ਇਹ ਸ਼ਹਾਦਤ ਤੇ ਰਾਹੀ ਵੱਖ-ਵੱਖ ਇਲਾਕਿਆਂ 'ਚ ਜਾ ਕੇ ਔਰ ਖਾਸ ਕਰਕੇ ਜਿੱਥੇ ਸਾਹਿਬ ਜਾਦੇ ਦਰਿਆ ਸਤਲੁਜ ਦੇ ਕੰਢੇ ਦੇ ਉੱਤੇ ਰਹਿ ਕੁੰਮੇ 마ਸ਼ਕੀ ਦੀ ਸ਼ਾਨ ਉਥੇ ਜਿੱਥੇ ਸਾਹਿਬ ਜਾਦੇ ਕੌਤਵਾਲੀ ਕੈਦ ਰਹੇ ਸਾਹਿਬ ਜਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਿੱਖ ਕੌਮ ਦੇ ਘਰ-ਕਾਰਤਕ ਪਚਾਉਣ ਦੇ ਲਈ ਸਿੰਘ ਸਾਹਿਬ ਭਾਈ ਹਰਪਾਲ ਸਿੰਘ ਜੀ ਮੁੱਖ ਗਰੰਥੀ ਸ਼੍ਰੀ ਫਤਿਹਗੜ੍ਹ ਸਾਹਿਬ ਉਹਨਾਂ ਨੇ ਵੱਡਾ ਯੋਗਦਾਨ ਪਾਇਆ ਹੈ ਪਿਛਲੇ ਦਿਨੀ ਪੰਜ ਸਿੰਘ ਸਹਿਬਾਨਾਂ ਦੀ ਹੋਈ ਇਕੱਤਰਤਾ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਗਈ ਸੀ ਅੱਜ ਉਹਨਾਂ ਦੀਆਂ ਸੇਵਾਵਾਂ ਨੂੰ ਸੱਚੇ ਪਾਤਸ਼ਾਹ ਦੇ ਪਾਵਨ ਦਰ ਤੋਂ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੱਚੇ ਤਖਤ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨ ਕਰਦਿਆ ਭਾਈ ਮਨਸੁਖ ਸਨਮਾਨ ਤਹਿਤ ਭਾਈ ਮਨਸੁਖ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਸੀ ਜਿਹੜੇ ਆਪ ਪਹਿਲਾਂ ਸੁਲਤਾਨਪੁਰ ਲੋਧੀ ਗੁਰੂ ਦੇ ਸਿੱਖ ਬਣੇ ਔਰ ਉਹਦੇ ਤੋਂ ਬਾਅਦ ਉਹ ਸ਼੍ਰੀ ਲੰਕਾ ਜਿਹਨੂੰ ਅੱਜ ਕਹਿੰਦੇ ਉੱਥੇ ਗਏ ਵਪਾਰ ਦੇ ਸਿਲਸਿਲੇ 'ਚ ਉੱਥੇ ਬੜਿਆ ਨੂੰ ਗੁਰੂ ਦੀ ਸਿੱਖੀ ਨਾਲ ਜੋੜਿਆ ਔਰ ਉਹਦੇ ਤੋਂ ਬਾਅਦ ਅੱਗੇ ਹੋਰ ਸਿੱਖ ਬਣਦੇ ਗਏ ਸਿੱਖ ਦਾ ਇਹ ਫਰਜ ਹੈ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਉਪਦੇਸ਼ ਨੂੰ ਅਤੇ ਆਪਣੇ ਸੁਨਹਿਰੀ ਇਤਿਹਾਸ ਨੂੰ ਪੂਰੇ ਸੰਸਾਰ ਦੇ ਵਿੱਚ ਪਹੁੰਚਾਈਏ ਇਹ ਗੁਰੂ ਦਾ ਇਤਿਹਾਸ ਇਹ ਬੜਾ ਵੱਡ ਮੁੱਲਾ ਹੈ ਤਾਂ ਗਿਆਨੀ ਹਰਪਾਲ ਸਿੰਘ ਜੀ ਨੇ ਸਫਰ ਇਹ ਸ਼ਹਾਦਤ ਦੇ ਰਾਹੀ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਉਹਨਾਂ ਦੇ ਪਰਿਵਾਰ ਸ਼ਹੀਦਿਆਂ ਦੇ ਇਤਿਹਾਸ ਨੂੰ ਬਹੁਤ ਪਿੰਡਾਂ ਦੇ ਵਿੱਚ ਹਰ ਸਿੱਖ ਦੇ ਤੱਕ ਪਹੁੰਚਾਉਣ ਦਾ ਯਤਨ ਕੀਤਾ ਇਹਨਾਂ ਦੀਆਂ ਇਹਨਾਂ ਵੱਡਮੂਲੀਆਂ ਸੇਵਾਵਾਂ ਦੀ ਸ਼ੁਲਾਘਾ ਕਰਦੇ ਆਂ ਅੱਜ ਮਿਤੀ 8 ਜੇਠ ਨਾਨਕ ਸਾਹੀ ਸੰਮਤ 557 21 ਮਈ 2025 ਅੱਜ ਇਹਨਾਂ ਨੂੰ ਗੁਰੂ ਪੰਥ ਪ੍ਰਤੀ ਕੀਤੀਆਂ ਸੇਵਾਵਾਂ ਲਈ ਭਾਈ ਸਾਹਿਬ ਦੀ ਉਪਾਧੀ ਨਾਲ ਸਨਮਾਨਿਤ ਕੀਤਾ ਜਾਂਦਾ ਹੈ